ਟਰੈਕਟਰ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਤਿੰਨ ਟਰੈਕਟਰ ਆਪਣੇ ਮੰਡੀ ਤੇ ਲੱਗੇ ਸੀਗੇ ਵੀਰੋ, ਇੱਕ ਟਰੈਕਟਰ ਦਾ ਸੌਦਾ ਹੋਇਆ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਾਂ ਨੰਬਰ ਸਕਰੀਨ ਤੇ ਵੀ ਪਾ ਦਾਂਗੇ। ਆਪਾਂ ਸ਼ੁਰੂ 'ਚ ਬੋਲ ਕੇ ਦੱਸਦੇ ਹਾਂ ਵੀ ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਕੋਈ ਵੇਚਣਾ ਹੋਵੇ ਤਾਂ ਆਪਣਾ WhatsApp number note ਕਰ ਲਓ, 9465562000। ਇਸ ਨੰਬਰ ਤੇ ਤੁਸੀਂ ਕਦੋਂ ਵੀ ਆਪਣੀ ਵੀਡੀਓ ਪਾ ਸਕਦੇ ਹੋ, ਤੁਸੀਂ ਫੋਨ ਕਰ ਸਕਦੇ ਹੋ। ਤੇ ਜੇ ਕੋਈ ਟਰੈਕਟਰ ਲੈਣਾ ਜਾਂ ਵੇਚਣਾ ਕੋਈ ਵੀ, ਬਿਨਾਂ ਕਮਿਸ਼ਨ ਤੋਂ ਅਸੀਂ ਤੁਹਾਡਾ ਟਰੈਕਟਰ ਵੇਚਾਂਗੇ, ਅਸੀਂ ਖਰੀਦਾਂਗੇ ਵੀ, ਗਾਹਾਂ ਕਿਸੇ ਨੂੰ ਤੁਹਾਡੇ ਨੰਬਰ ਦੇਵਾਂਗੇ। ਇਸ ਨੰਬਰ ਤੇ ਤੁਹਾਡਾ ਆਪਣਾ WhatsApp number ਹੈ, ਤੁਹਾਨੂੰ ਗਰੁੱਪ ਦੇ ਵਿੱਚ ਜੋੜਾਂਗੇ। ਇਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਪਣਾ ਨੰਬਰ ਛੱਡ ਸਕਦੇ ਹੋ, ਆਪਦਾ ਏਰੀਆ ਦੱਸ ਸਕਦੇ ਹੋ, ਤੁਹਾਨੂੰ ਅਸੀਂ ਗਰੁੱਪ ਦੇ ਵਿੱਚ ਸ਼ਾਮਲ ਕਰ ਲਾਂਗੇ। ਕਣੀਆਂ ਡਿੱਗਣ ਲੱਗ ਗਈਆਂ ਬਾਈ, ਜੇ ਕਿਸੇ ਏਰੀਆ 'ਚ ਮੀਂਹ ਪੈ ਰਿਹਾ ਤਾਂ ਦੱਸਿਓ। ਹਰਜਿੰਦਰ ਬਾਈ, ਮੀਂਹ ਪੈ ਰਿਹਾ ਬਰਨਾਲੇ? ਉਹ ਵੈਰੀ ਗੁੱਡ, ਧੰਨਵਾਦ, ਚੱਲ ਵਧੀਆ ਵੀਰੇ। ਆਪਣੇ ਕੋਲ ਹੈਗਾ ਜੀ 6055, ਟਾਈਮ ਨਾ ਸਮਾਂ ਖਰਾਬ ਕਰਦੇ ਹੋਏ 6055 ਜੀ, 2014 ਮਾਡਲ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈ। ਟਰੈਕਟਰ ਦੇਖ ਲਓ ਸਾਰੇ, ਡੈਕ ਡੁੱਕ ਉੱਤੇ ਲੱਗਿਆ ਹੋਇਆ। 6055 ਫਾਰਮ ਟਰੈਕ 2014 ਮਾਡਲ ਹੈ, 4,75,000 ਰੁਪਇਆ ਆਹ ਦੇਖੋ ਜੀ ਡਿਮਾਂਡ ਆ ਆਪਣੀ। ਇਹ ਟਰੈਕਟਰ ਆਪਾਂ 4.5 ਲੱਖ ਰੁਪਏ ਦਾ ਦੇ ਦਾਂਗੇ ਵੀਰੇ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਆਪਣਾ ਨੰਬਰ ਸਿੱਧਾ ਮੇਰੇ ਨਾਲ ਸੰਪਰਕ ਕਰ ਲਿਓ, 9465562000। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਜੀ। ਆਹ 6055 ਟਰੈਕਟਰ ਖਰੀਦਣਾ ਹੋਵੇ, 6055 ਫਾਰਮ ਟਰੈਕ 6055, 9465562000। ਟਰੈਕਟਰ ਸਾਰਾ ਟਰੈਕਟਰ ਦਿਖਾਵਾਂਗੇ, ਰੀਝ ਨਾਲ ਵੇਖ ਲਿਓ, ਪੂਰਾ ਘੈਂਟ ਟਰੈਕਟਰ। ਗੁਰਪ੍ਰੀਤ ਜੀ ਧੰਨਵਾਦ ਬਾਈ, ਤਲਵੰਡੀ ਸਾਬੋ ਤੋਂ ਮੀਂਹ ਪੈ ਰਿਹਾ ਵੀਰੇ। ਵੀਡੀਓ ਨੂੰ ਸ਼ੇਅਰ ਕਰ ਦੇ ਮੇਰਾ ਭਰਾ। ਇੱਥੇ ਤਾਂ ਮੰਡੀ 'ਚ ਤਾਂ ਹੈ ਨਹੀਂ ਟਰੈਕਟਰ ਮੰਡੀ 'ਚ ਤਾਂ, ਆਹ ਦੇਖ ਲਓ ਸਾਰੇ ਰੌਣਕ ਮੇਲਾ ਖਾਲੀ ਪਿਆ। ਟਰੈਕਟਰ ਦੇਖ ਲਓ ਜੀ, ਆਹ ਰਿਮ ਦੇਖ ਲਓ, ਰਿਮਾਂ ਰੁਮਾਂ ਦੀ ਕੰਡੀਸ਼ਨ ਦੇਖ ਲਓ, ਟਰੈਕਟਰ ਦੇ ਮਗਰਾੜ ਦੇਖ ਲਓ, ਪੂਰਾ ਘੈਂਟ ਟਰੈਕਟਰ ਹੈ ਬਾਈ। ਨੰਬਰ ਆਪਣਾ ਸਕਰੀਨ ਤੇ ਵੀ ਪਾ ਦਾਂਗੇ, ਦੁਬਾਰਾ ਬੋਲ ਦੇਣਾ 9465562000। ਆਹ ਆਪਣਾ ਘੁਮਾਣ ਟਰੈਕਟਰ ਦੇ ਨਾਂ ਤੇ ਬਾਈ ਜੀ ਪੇਜ ਹੈਗਾ, ਇਹ ਦੇਖ ਲਓ ਪੇਜ ਆਪਣਾ ਲੱਗਿਆ ਹੋਇਆ ਹੈਗਾ। ਇੱਕ ਫੋਨ ਆ ਗਿਆ ਸੀ ਭਰਾ ਦਾ, ਬੇਨਤੀ ਹੈ ਵੀਰ ਬਣ ਕੇ ਵੀ ਵੀਡੀਓ ਦੇ ਨਾ ਚੱਲਦੀ ਚੱਲਦੀ ਦੇ ਵਿੱਚ ਵੀ ਫੋਨ ਨਾ ਕਰੋ ਜੀ। ਓਹੋ, ਰਿਜ਼ਿਊਮ ਕਰ ਦਈਏ, ਫੋਨ ਆ ਗਿਆ ਸੀ ਬਾਈ। ਓਹੋ, ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ ਵੀਰੇ। ਆ ਦੇਖੋ ਟਿਊਬਾਂ ਟਾਪਾਂ ਦਾ EPI ਹੈ, ਟਾਪ ਲਿੰਕ ਵਗੈਰਾ ਸਾਰਾ ਕੁਝ ਨਾਲ ਦਾ ਹੈ ਟਰੈਕਟਰ ਦੇ, ਪੂਰਾ ਘੈਂਟ ਟਰੈਕਟਰ। BT3A pump ਜਿਹੜਾ ਇਹ ਸਪੈਸ਼ਲ ਆਇਆ ਸੀ 2014 ਦੇ ਵਿੱਚ, 80 ਪੈਸਿਆਂ ਵਾਂਗੂ ਟਾਇਰ ਪਏ ਨੇ। ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਮਗਰਾੜਾਂ ਮਰੂੜਾਂ ਦੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਵੀਰੇ। 6055 2014 ਮਾਡਲ ਹੈ, ਡੈਕ ਡੁੱਕ ਟਰੈਕਟਰ ਤੇ ਲੱਗਿਆ ਹੋਇਆ, ਛਤਰੀ ਛੁਤਰੀ ਨਾਲ ਦੀ ਹੈ। ਟਰੈਕਟਰ ਦੀ ਹਾਲਤ ਵੇਖ ਲਓ, ਪੂਰਾ ਸਾਫ ਸੁਥਰਾ, ਕਲੱਚ ਨਹੀਂ ਖੁੱਲਿਆ ਟਰੈਕਟਰ ਦਾ ਹਜੇ ਤੱਕ, ਕੋਈ 10 ਨੰਬਰ ਦੀ ਚਾਬੀ ਨਹੀਂ ਲੱਗੀ ਹੈਗੀ, ਪੂਰਾ ਨਵਾਂ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਟਰੈਕਟਰ ਚੰਗੀ ਤਰ੍ਹਾਂ ਦੇਖ ਲਓ, ਰਿਮਾਂ ਰੁਮਾਂ ਦਾ ਪੂਰਾ ਸਾਫ ਟਰੈਕਟਰ ਹੈ ਬਾਈ। ਟਰੈਕਟਰ ਦਾ ਰੇਟ ਹੈਗਾ 4,75,000, 4.5 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ। ਫਸਟ ਓਨਰ ਟਰੈਕਟਰ ਹੈ, NOC ਜਿੱਥੋਂ ਦੀ ਵੀ ਕਹੂਗਾ ਬੰਦਾ ਕੋਈ ਵੀ, ਉੱਥੋਂ ਦੀ NOC ਮਿਲ ਜੂਗੀ। 6055 4.5 ਲੱਖ ਦਾ, ਬਾਕੀ ਮੌਕੇ ਤੇ ਮਾਣ ਤਾਣ ਹੋਰ ਕਰ ਦਿਆਂਗੇ। ਆਪਣਾ ਨੰਬਰ ਤੁਸੀਂ ਨੋਟ ਹੀ ਕਰ ਲਓ, 9465562000। 6055 2014 ਮਾਡਲ ਹੈ। ਅੱਗੇ ਹੈਗਾ ਜੀ ਆਪਣੇ ਕੋਲ 3602, 50 HP ਦਾ ਟਰੈਕਟਰ ਹੈ, ਘੱਟ ਖਰਚੇ ਵਾਲਾ ਟਰੈਕਟਰ।
ਠੀਕ ਹੈ ਜੀ, ਘੱਟ ਖਰਚੇ ਵਾਲਾ ਟਰੈਕਟਰ ਹੈ ਬਾਈ ਜੀ, ਪੰਜਾਬ ਨੰਬਰ ਆ ਰੋਪੜ ਦਾ, ਰੋਪੜ ਨੰਬਰ ਟਰੈਕਟਰ ਹੈਗਾ, ਘੱਟ ਖਰਚੇ ਵਾਲਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਦਾ ਰੇਟ ਇਹਦਾ ਵੀ ਦਿਖਾ ਦਿੰਦੇ ਹਾਂ। 4,65,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ ਬਾਈ ਇਹ ਟਰੈਕਟਰ ਦੀ। ਟਰੈਕਟਰ ਦੇ ਦਿਆਂਗੇ ਆਪਾਂ 4,30,000 ਦਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਆਲ ਰਾਊਂਡਰ 50 HP ਚ 3602, 50 HP category ਵਾਲਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਦੇਖ ਲਓ, ਪੂਰਾ ਸਾਫ ਸੁਥਰਾ, ਕਲੱਚ ਖੁੱਲਿਆ ਨਹੀਂ ਹਲੇ ਤੱਕ ਇਹਦਾ ਵੀ ਟਰੈਕਟਰ ਦਾ, ਪੂਰਾ ਵਧੀਆ ਘੈਂਟ ਟਰੈਕਟਰ ਹੈ ਜੀ। ਮਗਰਾੜ ਮਰੂੜ ਦੇਖੋ, ਰਿਮ ਰੁਮ ਬਹੁਤ ਸੋਹਣੇ ਪਏ ਆ, ਨਵੇਂ ਟਾਇਰ ਨੇ, 90 ਪੈਸੇ ਟਾਇਰ ਨੇ ਟਰੈਕਟਰ ਨੂੰ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ। 94653, ਇਹ ਆਪਣਾ 9465362000, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਟਾਪ ਲਿੰਕ ਵਗੈਰਾ ਸਾਰਾ ਕੁਝ ਨਾਲ ਦਾ ਹੁੱਕ ਅੱਕ ਟਰੈਕਟਰ ਦੇ। ਰੋਪੜ ਨੰਬਰ ਟਰੈਕਟਰ ਹੈ, ਫਸਟ ਓਨਰ ਟਰੈਕਟਰ। ਘੁਮਾਣ ਟਰੈਕਟਰ ਦਾ ਆਪਣੇ ਸਟਿੱਕਰ ਲੱਗਿਆ ਹੋਇਆ ਜੀ YouTube ਦਾ। ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ YouTube ਤੇ ਜਾਂ Facebook ਤੇ ਫੋਲੋ ਨਹੀਂ ਕੀਤਾ ਜਾਂ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਆਪਣੇ ਪੇਜ ਨੂੰ, ਉਹ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਅਸੀਂ ਟਰੈਕਟਰਾਂ ਸੰਬੰਧੀ ਨਿੱਤ ਨਵੀਆਂ ਅਸੀਂ ਤੁਹਾਡੇ ਲਈ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਹਾਂ, ਜਾਣਕਾਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਭਰਾ ਬਣ ਕੇ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਹੋਰ ਆਪਣੇ ਭੈਣ ਭਾਈਆਂ ਤੋਂ ਵੀ ਸਬਸਕ੍ਰਾਈਬ ਕਰਾਓ, ਤਾਂ ਕਿ ਅਸੀਂ ਤੁਹਾਡੀ ਸੇਵਾ ਦੇ ਵਿੱਚ ਜਿੰਨਾ ਕੁ ਹੋ ਸਕੇ ਯੋਗਦਾਨ ਪਾ ਸਕੀਏ। ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਪੂਰਾ ਚੰਗਾ ਟਰੈਕਟਰ ਹੈ ਜੀ। 4,65,000 ਰੁਪਏ ਡਿਮਾਂਡ ਸੀ, 4,30,000 ਦਾ ਟਰੈਕਟਰ ਦੇ ਦਿਆਂਗੇ। ਕਦੋਂ ਮਰਜ਼ੀ ਆਪਣੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਜੀ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਜੀ 3630, 3630, ਇਹ ਵੀ ਆਪਣਾ ਟਰੈਕਟਰ ਆ ਬਾਈ ਜੀ। ਆਪਣਾ ਨੰਬਰ ਤੁਹਾਨੂੰ ਪਹਿਲਾਂ ਹੀ ਬੋਲਿਆ, 9465362000। 3630 ਆ ਪਲੱਸ ਵਾਲਾ, 55 HP category ਚ ਟਰੈਕਟਰ ਹੈ ਵੀਰੇ। 3630 2000 ਤੇ 12 ਮਾਡਲ ਟਰੈਕਟਰ, ਇਹ ਵੀ ਟਰੈਕਟਰ ਫਸਟ ਓਨਰ ਹੈ, 12 ਮਾਡਲ ਟਰੈਕਟਰ ਹੈ 3630, ABC ਗੇਅਰਾਂ ਚ, 3 ਸਪੀਡ ਜਿਹਨੂੰ ਬੋਲਦੇ ਆ, 3 ਸਪੀਡ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਵਾਲਾ। ਆਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹ ਤੇ ਟਰੈਕਟਰ ਤੇ। ਠੀਕ ਹੈ ਜੀ, ਪਲੱਸ 3630 ਪਲੱਸ 55 HP category ਚ ਟਰੈਕਟਰ ਹੈਗਾ, ਟਰਬੋ ਵਾਲਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਰੇਟ ਤੁਹਾਨੂੰ ਦਿਖਾਈ ਦਿੱਤਾ, 4,95,000 ਟਰੈਕਟਰ ਦੀ ਆਪਣੀ ਡਿਮਾਂਡ ਹੈ। ਇਹ ਟਰੈਕਟਰ ਦੇ ਦਾਂਗੇ ਜੀ ਆਪਾਂ 4.5 ਲੱਖ ਦਾ, 4.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ। ਹੋਰ ਵੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ। ਟਰੈਕਟਰ ਜਮਾਂ ਨਵਾਂ ਪਿਆ, ਕੰਡੀਸ਼ਨ ਬਿਲਕੁਲ ਸਾਫ਼ ਸੁਥਰਾ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ 3630 ਪਲੱਸ ਵਾਲਾ ਤਾਂ ਆਪਣੇ ਨੰਬਰ ਤੇ ਸੰਪਰਕ ਕਰ ਲਓ, 9465362000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅਗਲੇ ਟਾਇਰ ਦੇਖ ਲਓ ਅਪੋਲੋ ਦੇ ਤੇ ਪਿਛਲੇ ਟਾਇਰ 75 ਤੋਂ 80 ਪੈਸੇ ਟਾਇਰ ਪਏ ਨੇ। ਰਿਮਾਂ ਰੁਮਾਂ ਦੀ ਕੰਡੀਸ਼ਨ, ਮਗਰਾੜਾਂ ਦੀ ਕੰਡੀਸ਼ਨ ਟਰੈਕਟਰ ਦੀ ਚੰਗੀ ਤਰ੍ਹਾਂ ਦੇਖ ਲਓ ਜੀ, ਪੂਰਾ ਸਾਫ਼ ਸੁਥਰਾ ਟਰੈਕਟਰ ਹੈ।
Ghuman tractor ਦਾ ਸਟਿੱਕਰ ਆਪਣੇ ਤਕਰੀਬਨ ਸਾਰੇ ਟਰੈਕਟਰਾਂ ਤੇ ਹੀ ਮਿਲੂਗਾ ਤੁਹਾਨੂੰ, ਕਿਤੇ ਵੀ ਲੱਗਿਆ ਤੁਸੀਂ ਇੱਥੋਂ ਨੋਟ ਕਰ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਟਰੈਕਟਰ, ਇਹ ਡਬਲ ਡਿਸਟ੍ਰੀਬਿਊਟਰ ABC ਗੇਅਰਾਂ 'ਚ ਹੈ, ਪੂਰਾ ਘੈਂਟ ਨਵਾਂ ਟਰੈਕਟਰ ਹੈ ਜੀ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ 3630 ਪਲੱਸ ਵਾਲਾ ਟਰੈਕਟਰ ਤਾਂ ਆਪਣਾ ਸੰਪਰਕ ਕਰ ਲਓ। ਟਾਪ ਲਿੰਕ ਵਗੈਰਾ ਕੰਪਨੀ ਦੇ ਨਾਲ ਦੀ ਹੈਗੀ। ਆਪਣਾ ਨੰਬਰ ਦੁਬਾਰਾ ਫੇਰ ਨੋਟ ਕਰ ਲਓ, 9465562000। ਮਗਰਾੜਾਂ ਮਰੂੜਾਂ ਦੀ ਕੰਡੀਸ਼ਨ ਦੇਖ ਲਓ, ਰੈਮੋ ਵੇਖ ਲਓ, ਟਾਇਰ ਵੇਖ ਲਓ। ਕੀ ਹਾਲ ਹੈ? ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਜਾਣਕਾਰੀ ਮਿਲ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਸਾਰਿਆਂ ਦਾ ਧੰਨਵਾਦ ਹੈ ਜੀ।